ਬੀਤੀ ਰਾਤ Gurdaspur ਦੇ ਪਿੰਡ Purewal ਅਰਾਈਆਂ ਦੇ ਵਿੱਚ ਬਿਜਲੀ ਦਾ ਕਰੰਟ ਲੱਗਣ ਕਰਕੇ ਇੱਕ ਕਿਸਾਨ ਦੇ ਦੋ ਕੀਮਤੀ ਪਸ਼ੂਆਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਰਣਜੀਤ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ Purewal ਅਰਾਈਆਂ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਘਰ ਦੇ ਨਜ਼ਦੀਕ ਹੀ ਬਣਾਈ ਹਵੇਲੀ ਦੇ ਵਿੱਚ ਪਸ਼ੂ ਸ਼ੈੱਡ ਦੇ ਹੇਠਾਂ ਬੰਨੇ ਹੋਏ ਸਨ ਅਤੇ ਬਿਜਲੀ ਦੇ ਖੰਭੇ ਪੱਖੇ ਦੇ ਸ਼ਾਰਟ ਹੋਣ ਦੇ ਕਰਕੇ ਬਿਜਲੀ ਦਾ ਕਰੰਟ ਸ਼ੈੱਡ ਦੇ ਨਾਲ ਲੱਗੇ ਗਾਰਡਰਾਂ ਦੇ ਵਿੱਚ ਆ ਗਿਆ, ਜਿਸ ਦੇ ਨਾਲ ਉਹਨਾਂ ਵੱਲੋਂ ਸ਼ੈੱਡ ਦੇ ਥੱਲੇ ਬੰਨੇ ਪਸ਼ੂ ਇਸ ਕਰੰਟ ਦੀ ਲਪੇਟ ਦੇ ਵਿੱਚ ਆ ਗਏ। ਸੋ ਪਤਾ ਲੱਗਣ ਤੇ ਡੰਗਰਾਂ ਦੇ ਰੱਸੇ ਵੱਢਣੇ ਸ਼ੁਰੂ ਕਰ ਦਿੱਤੇ, ਜਦਕਿ ਉਸ ਦੇ ਪਿਤਾ ਨੇ ਦੌੜ ਕੇ ਘਰ ਜਾ ਕੇ ਮੀਟਰ ਤੋਂ ਬਿਜਲੀ ਦਾ ਮੇਨ ਸਵਿਚ ਆਫ ਕਰ ਦਿੱਤਾ ਤੇ ਉਦੋਂ ਤੱਕ ਇੱਕ ਗਾਂ ਅਤੇ ਇੱਕ ਮੱਝ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਉਹਨਾਂ ਦਾ ਲੱਖਾਂ ਰੁਪਏ ਦਾ ਨੁਕ- ਕਰੀਬ ਨੁਕਸਾਨ ਹੋਇਆ। ਉਸਨੇ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਸ ਦਾ ਮੁਆਵਜ਼ਾ ਵੀ ਦਿੱਤਾ ਜਾਵੇ।
ਮੇਰਾ ਨਾਮ ਰਣਜੀਤ ਸਿੰਘ। ਮੱਝਾਂ ਨੂੰ ਕਰੰਟ ਲੱਗ ਗਿਆ ਜੀ, ਮੱਝ ਨੂੰ ਤੇ ਗਾਈ ਨੂੰ, ਤੇ ਪੱਖਾ ਸ਼ਾਰਟ ਹੋ ਗਿਆ ਸੀ ਤੇ ਪਿੱਲਰ ਦੇ ਨਾਲ ਇਹ ਲੱਗ ਗਈ ਆ ਮਈਆਂ, ਤੇ ਗਾਈ ਨੂੰ ਵੀ ਤੇ ਮਹੀਂ ਨੂੰ ਕਰੰਟ ਲੱਗ ਗਿਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਹੈ?
ਪਤਾ ਡੈਡੀ ਜੀ ਸੁੱਤੇ ਸੀ ਇੱਥੇ, ਉਹਨਾਂ ਵੇਖਿਆ, ਉਹ ਅਚਾਨਕ ਹੀ ਉਹ ਕਹਿੰਦੇ ਵੀ ਸਾਰੇ ਡੰਗਰਾਂ ਨੂੰ ਲੱਗ ਗਿਆ। ਇਹ ਘਰ ਨੂੰ ਦੌੜੇ, ਰੱਸਾ ਵੱਢ ਤੇ ਬੱਤੀ ਮਗਰੋਂ ਕ- ਬੰਦ ਕਰਤੀ ਤੇ ਅਸੀਂ ਆਣ ਕੇ ਵੇਖਿਆ ਤੇ ਮਹੀਂ ਤੇ ਗਾਈ ਡਿੱਗ ਪਈ ਸੀ ਤੇ ਦੂਜਿਆਂ ਦੇ ਰੱਸੇ ਵੱਢੇ, ਉਹ ਇੱਕ ਸਾਈਡ ਤੇ ਹੋ ਗਏ ਸੀ।
ਕਿੰਨੀ ਕੀਮਤ ਹੋਏਗੀ ਇਹਨਾਂ ਦੀ?
ਗਾਈ ਜੀ ਪੈਂਤੀ ਕੁ ਹਜ਼ਾਰ ਦੀ ਹੈ ਜੇ, ਮੱਝ ਦੀ ਕੋਈ ਸੱਠ ਹਜ਼ਾਰ ਦੀ ਹੈ ਕਿ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਟੋਟਲ?
ਅਹ ਨੁਕਸਾਨ ਹੋ ਗਿਆ ਕੋਈ ਅੱਸੀ ਕੇ ਨੱਬੇ ਨੱਬੇ ਕੁ ਹਜ਼ਾਰ ਦਾ, ਨੱਬੇ ਪਚਾਨਵੇਂ ਹਜ਼ਾਰ ਦਾ ਹੋ ਗਿਆ ਜੀ। ਸਰਕਾਰ ਸਾਨੂੰ ਵੱਧ ਤੋਂ ਵੱਧ ਸਜ਼ਾ ਸਾਡੀ ਸਹਾਇਤਾ ਕਰੇ, ਜੋ ਵੀ ਬਣਦਾ ਸਾਨੂੰ ਦੇ ਅਸੀਂ।